ਓਏ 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 ਆਂਟੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ। ਕਿਸੇ ਚੀਜ਼ ਦੀ ਲੋੜ ਹੈਗੀ? ਹੈ ਜੀ, ਇਲਾਜ ਹੋ ਜਾਊਗਾ ਤੁਹਾਡਾ। ਹੋਰ ਕੋਈ ਦੱਸੋ, ਰਸੋਈ ਕਿਹੜੀ ਤੁਹਾਡੀ?
ਬਸ ਆਹੀ ਆ, ਆਹੀ ਰੋਟੀ ਦੇਣ ਵਾਲਾ ਹੈ ਨਹੀਂ।
ਅੱਛਾ, ਆਹੀ ਰਸੋਈ ਹੈ। ਬੱਚੇ ਤੁਹਾਡੇ? ਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਹੋ ਪੇਸ਼ੈਂਟ?
ਹਾਂ ਪੁੱਤ,
ਅੱਛਾ ਜੀ, ਸਤਿ ਸ਼੍ਰੀ ਅਕਾਲ ਮਾਤਾ ਜੀ। ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਇਹ ਤਾਂ ਇੱਥੋਂ ਜ਼ਮਾਨਾ ਹੀ ਆ ਪੁੱਤ।
ਅੱਛਾ ਅੱਛਾ ਅੱਛਾ, ਵਾਹਿਗੁਰੂ ਵਾਹਿਗੁਰੂ। ਕੀ ਦਿੱਕਤ ਹੈ ਤੁਹਾਨੂੰ? ਸਾਨੂੰ ਦੱਸਿਆ ਤੁਹਾਡੇ ਕਿਸੇ, ਮੇਰੇ ਖਿਆਲ ਨਾਲ ਕਿਸੇ ਗੁਆਂਢੀ ਦਾ ਫੋਨ ਆਇਆ ਸੀਗਾ ਕਿ ਕੋਈ ਘਰ 'ਚ ਤੁਹਾਡੇ ਦੁੱਖ ਤਕਲੀਫ ਹੈ।
ਬਸ ਪੁੱਤ, ਮੇਰੇ ਤੇ ਘਰ ਵਾਲਾ ਪਿਆ ਮੰਜੇ।
ਅੱਛਾ, ਤੁਹਾਡਾ ਘਰ ਵਾਲਾ ਪਿਆ ਜੀ।
ਹਾਂਜੀ।
ਇਹ ਕਿਰਾਏ ਤੇ ਮਕਾਨ ਤੁਹਾਡਾ?
ਹਾਂਜੀ, ਕਿਰਾਏ ਤੇ।
ਅੱਛਾ ਜੀ, ਵਾਹਿਗੁਰੂ।
ਹਾਂ ਬਾਪੂ,
ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਓਹੋ, ਇਹ ਤਾਂ ਹਾਲਾਤ ਕਾਫੀ ਖਰਾਬ ਨੇ।
ਬਹੁਤ ਖਰਾਬ ਆ ਜੀ।
ਕਿਵੇਂ ਹੋ ਬਾਪੂ ਜੀ?
ਠੀਕ ਹੈ ਜੀ, ਹੋਰ?
ਕੀ ਹੋਇਆ ਤੁਹਾਨੂੰ?
ਹਾਂ,
ਉੱਠ ਕੇ ਬੈਠ ਜਾਂਦੇ ਨੇ?
ਨਹੀਂ, ਬਹਿ ਵੀ ਨਹੀਂ ਹੁੰਦਾ।
ਅੱਛਾ, ਬਹਿ ਨਹੀਂ ਹੁੰਦਾ, ਕੋਈ ਗੱਲ ਨਹੀਂ। ਆ ਨੀਚੇ ਰੱਖ ਲਓ ਬਾਪੂ ਜੀ, ਪਰਨਾ ਰੱਖ ਲਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਦਿੱਕਤ ਕੀ ਮਾਤਾ ਜੀ ਬਾਪੂ ਜੀ ਨੂੰ? ਬੈਠੋ ਤੁਸੀਂ, ਬੈਠੋ ਬੈਠੋ ਬੈਠੋ, ਆ ਲਓ ਇੱਥੇ ਬੈਠੋ, ਆ ਜਾਓ।
ਬਸ ਇਹਦੇ ਗੋਡੇ ਤੇ ਸੱਟ ਲੱਗੀ ਸੀ।
ਕੀ ਦਿੱਕਤ ਹੈ, ਕੀ ਦਿੱਕਤ ਕੀ ਇਹਨਾਂ ਨੂੰ? ਓਏ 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 ਆਂਟੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ।
ਕੁੜੀ ਨੂੰ ਹੋ ਜਾ।
ਇੱਧਰ ਆ ਜਾਓ ਨਾ, ਕੁਰਸੀ ਤੇ ਆ ਜਾਓ। ਦੇਖੋ ਮੈਂ ਇੱਥੇ ਬੈਠੂੰਗਾ, ਇੱਧਰ ਆ ਜਾਓ ਤੁਸੀਂ, ਆ ਜਾਓ, ਆ ਜਾਓ, ਬੈਠੋ।
ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਕੋਈ ਨੀ, ਕੋਈ ਨਹੀਂ, ਬਸ ਇੱਧਰ ਪਏ। ਬਸ ਇਹਦੇ ਮਾੜੀ ਜਿਹੀ ਸੱਟ ਲੱਗੀ ਸੀ।
ਅੱਛਾ ਜੀ,
ਆ ਸੱਟ ਤੋਂ ਬਾਅਦ ਹੁਣ ਮੇਰੇ 'ਚ ਹਿੰਮਤ ਨਹੀਂ ਇਲਾਜ ਕਰਾਉਣ।
ਬੱਚੇ ਤੁਹਾਡੇ ਕਿੰਨੇ ਬੱਚੇ ਵੈਸੇ ਤੁਹਾਡੇ?
ਬਸ ਜੀ, ਇਹਦੇ ਘਰ ਵਾਲਾ ਉਹ ਜੇਲ੍ਹ 'ਚ ਨੇ, ਮੈਨੂੰ ਕੋਈ ਰੋਟੀ ਦੇਣ ਵਾਲਾ ਹੈ ਨਹੀਂ।
ਅੱਛਾ, ਜੇਲ੍ਹ 'ਚ। ਓਏ ਹੋਏ, ਤੇ ਕਦੋਂ ਤੋਂ ਤੁਹਾਡੇ ਇਦਾਂ ਹੀ ਹਾਲਾਤ ਚੱਲ ਰਹੇ ਨੇ?
ਬਸ ਜੀ, ਮੈਂ ਕਿਤੇ ਕੰਮ ਕੁਮ ਕਰ ਰਹੀ ਸੀ, ਕਿਤੇ ਮਿਲ ਜਾਂਦਾ ਪੰਦਰਾਂ ਸੌ ਰੁਪਈਆ ਕਿਰਾਏ ਦਾ।
ਅੱਛਾ, ਪੰਦਰਾਂ ਸੌ ਰੁਪਏ ਦਾ ਕਿਰਾਇਆ ਤੇ ਘਰੇ ਕਮਾਈ ਦਾ ਸਾਧਨ?
ਹਾਂਜੀ। ਬਸ।
ਵਾਹਿਗੁਰੂ। ਚਲੋ ਕੋਈ ਨਹੀਂ ਆਂਟੀ, ਮੈਂ ਤੁਹਾਡਾ ਪੋਤੀ ਹਾਂ ਤੇ ਅਸੀਂ ਇੱਕ ਸੰਸਥਾ ਚਲਾਉਂਦੇ ਹਾਂ ਜਿਹਦੇ 'ਚ ਅਸੀਂ ਇਲਾਜ ਕਰਾਉਂਦੇ ਹਾਂ ਲੋਕਾਂ ਦਾ ਜਿਹੜਾ ਇਲਾਜ ਨਹੀਂ ਕਰਾ ਸਕਦੇ।
ਕੋਈ
ਤੁਸੀਂ ਦੱਸੋ ਅਸੀਂ ਤੁਹਾਡੀ ਕਿਵੇਂ ਮਦਦ ਕਰ ਸਕਦੇ ਹਾਂ, ਤੁਹਾਨੂੰ ਕੀ ਕੀ ਚਾਹੀਦਾ ਦੱਸੋ, ਕੀ ਕੀ ਮਦਦ ਕਰ ਸਕਦੇ ਹਾਂ ਤੁਹਾਡੀ?
ਹਾਂ ਬੇਟਾ, ਦੇਖ ਲਓ ਬੇਟਾ ਜੇ ਤਾਂ ਜੇ।
ਇਹਨਾਂ ਦਾ ਇਲਾਜ ਲਈ ਤਾਂ ਮੈਂ ਹੁਣੀ ਗੱਡੀ ਮੰਗਾਈ ਹੈ, ਐਂਬੂਲੈਂਸ ਮੰਗਾਈ ਹੋਈ ਮੈਂ, ਉਹ ਤਾਂ ਮੈਂ ਹੁਣੀ ਭੇਜ ਦੇਣਾ ਨੂੰ।
ਹਾਂਜੀ। ਅੱਛਾ ਜੀ।
ਉਸ ਤੋਂ ਇਲਾਵਾ ਦੱਸੋ ਮੈਂ ਤੁਹਾਡੀ ਹੋਰ ਕੀ ਮਦਦ ਕਰ ਸਕਦਾ? ਇੱਥੇ
ਬਸ ਜੀ, ਘਰ ਦਾ ਖਰਚਾ ਥੋੜਾ ਘਣਾ।
ਰਾਸ਼ਨ ਰੂਸ਼ਨ ਹੈਗਾ ਤੁਹਾਡੇ ਘਰੇ? ਰਸੋਈ ਕਿਹੜੀ ਤੁਹਾਡੀ?
ਬਸ ਆਹੀ ਆ, ਆਹੀ।
ਅੱਛਾ, ਆਹੀ ਰਸੋਈ ਹੈ। ਕੀ ਮਦਦ ਚਾਹੀਦੀ ਤੁਹਾਨੂੰ ਦੱਸੋ?
ਹੁਣ ਜੇ ਕਿਰਾਏ ਨੂੰ ਕੱਲ੍ਹ ਆ ਕੇ ਗਈ ਹੈ, ਮੇਰੇ ਕੋਲ ਕਿਰਾਇਆ ਹੈ ਨਹੀਂ ਸੀਗਾ ਪੰਦਰਾਂ ਸੌ।
ਅੱਛਾ, ਕੋਈ ਨਹੀਂ, ਕਿਰਾਇਆ ਮੈਂ ਦੇ ਦਿੰਦਾ ਇਹਨਾਂ ਨੂੰ, ਦੇ ਦਿੰਦਾ। ਬਾਪੂ ਜੀ ਨੂੰ ਕਿਤੋਂ ਚੈੱਕ ਕਰਾਇਆ ਕੋਈ ਰਿਪੋਰਟਾਂ ਕੋਈ ਇਲਾਜ ਦੀਆਂ ਹੈਗੀਆਂ ਇਹਨਾਂ ਦੀਆਂ?
ਨਹੀਂ ਬੇਟਾ, ਮੇਰੇ 'ਚ ਹਿੰਮਤ ਨਹੀਂ ਕਰਾਉਣ ਦੀ, ਮੈਂ ਕੁਛ ਨਹੀਂ ਕਰਾਇਆ।
ਅੱਛਾ, ਕੁਛ ਕਰਾਇਆ ਹੀ ਨਹੀਂ ਕਦੀ। ਵਾਹਿਗੁਰੂ। ਤੇ ਤੁਸੀਂ ਸਾਡੇ ਨਾਲ ਸੰਪਰਕ ਕਿੱਦਾਂ ਕੀਤਾ?
ਵੈਸੇ ਮੁੰਡਾ ਲੱਗਿਆ ਹੋਇਆ ਸੀ ਇੱਥੇ।
ਅੱਛਾ, ਤੁਹਾਡਾ ਮੁੰਡਾ?
ਨਹੀਂ ਨਹੀਂ, ਰਾਜਵੀਰ ਆ, ਇੱਥੇ ਇੱਥੇ ਪਾਸਟਰ ਰਹਿੰਦੇ ਨੇ, ਉਹ ਬੀਸੂ ਵਾਲਿਆਂ ਨੂੰ ਮੰਨਦੇ ਨੇ।
ਅੱਛਾ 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 ਅੱਛਾ
ਉਹ ਉਹਨੂੰ ਜਾਣਦਾ ਸੀ, ਉਹਨੇ ਕਿਹਾ ਇੱਕ ਦੋ ਵਾਰੀ ਲੰਘਦਾ ਕਰਦਾ ਉਹ ਦੇਖ ਗਿਆ।
ਅੱਛਾ ਅੱਛਾ। ਕੀ ਨਾਮ ਉਹਨਾਂ ਦਾ?
ਉਹ ਕਹਿੰਦਾ ਮੈਂ ਉਹਦਾ ਨਾਂ ਪਤਾ ਕੀ ਲਊ ਕੀ,
ਜੌਨ ਆ ਜੀ,
ਅੱਛਾ ਜੀ,
ਤੇ ਉਹਨੇ ਮੈਨੂੰ ਕਿਹਾ ਸੀ, ਇੱਥੇ ਦੁੱਧ ਲੈਣ ਆਉਂਦਾ, ਕਹਿੰਦਾ ਮਾਤਾ ਮੈਂ ਤੇਰੀ ਹੈਲਪ ਕਰਦਾ।
ਜੌਨ ਪਾਸਟਰ।
ਮੈਂ ਕਿਹਾ ਬੇਟਾ ਕਰ ਦੇ।
ਵਾਹਿਗੁਰੂ। ਬੇਟਾ ਮੇਰੀ ਗੱਲ ਕਰਾਈ ਉਹਨਾਂ ਨਾਲ ਜਿਨ੍ਹਾਂ ਨੇ ਫੋਨ ਤੇ ਬੁਲਾਇਆ ਸੀ।
ਹਾਂ, ਤੁਹਾਡੇ ਕੋਲ ਆ ਸਵੇਰੇ ਆ ਕੇ ਗਏ ਨੇ ਦੋਵੇਂ, ਸਵੇਰੇ ਆ ਕੇ ਗਏ ਨੇ ਉਹ।
ਕੀ ਨਾਮ ਉਹਨਾਂ ਦਾ? ਅੱਛਾ, ਜੌਨ ਪਾਸਟਰ।
ਜੌਨ ਪਾਸਟਰ ਆ ਜੀ।
ਹਾਂਜੀ।
ਅੱਛਾ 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 ਅੱਛਾ। ਵਾਹਿਗੁਰੂ, ਤੁਹਾਡੇ ਤਾਂ ਘਰ ਦੇ ਹਾਲਾਤ ਬਹੁਤ ਖਰਾਬ ਨੇ ਮਾਤਾ।
ਬਹੁਤ ਜੀ ਬਹੁਤ।
ਮੈਨੂੰ ਤਾਂ ਇਹ ਹੈਰਾਨਗੀ ਹੈ ਕਿ ਸਾਨੂੰ ਕਿਉਂ ਨਹੀਂ ਅੱਜ ਤੱਕ ਪਤਾ ਲੱਗਿਆ।
ਹਾਂਜੀ, ਇੱਕ ਮੇਰਾ ਮੁੰਡਾ, ਇੱਕ ਮੇਰੇ ਘਰ ਵਾਲਾ ਜੇਲ੍ਹ ਚੋਂ ਬਾਰਾਂ
ਉਹ ਜੇਲ੍ਹ
ਜੇਲ੍ਹ 'ਚ ਕਿਉਂ ਨੇ?
ਸਾਲ ਦੀ
ਬਾਜੀ ਕਿਸੇ ਨੇ ਧੋਖਾ ਕਰਤਾ ਕਿਸੇ ਫਿਰ
ਖੇਤ ਗੱਡੀ ਚਲਾਉਂਦੇ ਜੀ। ਮੈਂ ਤਾਂ ਆਪ ਅਜੇ ਧੱਕੇ ਖਾਂਦੀ ਫਿਰਦੀ
ਕਿਹੜੇ ਕੇਸ 'ਚ ਨੇ ਉਹ?
ਉਹ ਜਿਹੜੀ ਉਹਨੇ ਗ- ਪਹਿਲਾਂ ਤਾਂ ਪਿਆਜ਼ ਲਿਆਂਦਾ, ਫਿਰ ਉਹ ਔਲਾ ਲਿਆ ਸੀ, ਤੀਏ ਗੇੜੇ ਉਹਨੇ ਡੋਡੇ ਭਰਤੇ।
ਅੱਛਾ, ਡੋਡੇ ਦੇ ਕੇਸ 'ਚ।
ਹਾਂਜੀ, ਮੇਰੇ ਉਹਨੇ ਤਾਂ ਕੁੱਟ ਬਹੁਤ।
ਵਾਹਿਗੁਰੂ ਵਾਹਿਗੁਰੂ।
ਬਾਰਾਂ ਸਾਲ ਦੀ ਸਜ਼ਾ ਹੋਈ ਹੋਈ ਹੈ ਜੀ।
ਬਾਰਾਂ ਸਾਲ ਦੀ ਸਜ਼ਾ।
ਇਹ ਵੀ ਵਿਚਾਰੀ ਤੇ ਬਸ ਕਦੇ ਉਹਦੀ ਮਿਹਨਤ ਕਰ ਲਈ, ਉਹਦੀ ਕਰਕੇ ਰੋਟੀ ਖਾਂਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ, ਕੋਈ ਗੱਲ ਨਹੀਂ ਮਾਤਾ, ਅਸੀਂ ਤੁਹਾਡੇ ਘਰ ਦਾ ਕਿਰਾਇਆ ਤੇ ਰਾਸ਼ਨ ਦਾ ਕਰਦਿਆ ਕਰਾਂਗੇ ਹਰ ਮਹੀਨੇ, ਤੇ ਬਾਪੂ ਜੀ ਨੂੰ ਹੁਣੀ ਚੈੱਕਅਪ ਕਰਾ ਦਿੰਦੇ ਹਾਂ ਆਪਾਂ, ਇਲਾਜ ਸਾਰਾ ਤੁਹਾਡਾ।
ਠੀਕ ਹੈ ਬਸ ਜੀ, ਇਹ ਮਾੜਾ ਮੋਟਾ ਉੱਠਣ ਬੈਠਣ ਲੱਗ ਜਾ ਹੋਰ ਇਹ ਬਸ।
ਆਹ ਲਓ, ਪੰਜ ਹਜ਼ਾਰ ਰੁਪਏ ਹੈਗਾ, ਇਹ ਰੱਖੋ ਆਪਣੇ ਖਰਚੇ ਪਾਣੀ ਵਾਸਤੇ।
ਅੱਛਾ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਤੁਹਾਨੂੰ ਮਾਤਾ ਮੁੰਡੇ ਦਾ ਨੰਬਰ ਹੈਗਾ ਨਾ ਜਿਹੜਾ ਆ ਕੇ ਕਰਕੇ ਗਿਆ ਸੀ ਸਵੇਰੇ, ਤੁਹਾਡੇ ਘਰੇ ਆਇਆ ਸੀ, ਉਹਨੂੰ ਫੋਨ ਕਰ ਦੇਣਾ ਹਰ ਮਹੀਨੇ।
ਹਾਂਜੀ ਹਾਂਜੀ ਹਾਂਜੀ
ਤੇ ਜੇ ਸਾਡਾ ਨੰਬਰ ਨਹੀਂ ਮਿਲਿਆ ਤਾਂ ਮੈਂ ਤੁਹਾਨੂੰ ਨਾ ਆਪਣਾ ਐਡਰੈਸ ਲਿਖ ਦਿੰਦਾ, ਉੱਥੇ ਮੈਂ ਰੋਜ਼ ਮਿਲਦਾ ਸ਼ਾਮੀ ਸੱਤ ਤੋਂ ਨੌ ਸ਼ਾਮ ਨੂੰ ਰੋਜ਼।
ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤਾਂ ਜੇ ਕਦੀ ਕੋਈ ਦਿੱਕਤ ਆਈ ਤਾਂ ਮੈਨੂੰ ਉੱਥੇ ਮਿਲ ਲਿਓ ਇੱਕ ਵਾਰੀ ਆ ਕੇ, ਠੀਕ ਹੈ? ਤੁਸੀਂ ਘਬਰਾਇਓ ਨਾ, ਜੋ ਵੀ ਤੁਹਾਡੇ ਘਰ ਦਾ ਕਿਰਾਇਆ ਤੇ ਰਾਸ਼ਨ, ਇਹ ਦੋ ਚੀਜ਼ਾਂ ਅਸੀਂ ਹਰ ਮਹੀਨੇ ਦੇਵਾਂਗੇ।
ਠੀਕ ਠੀਕ ਹੈ ਜੀ।
ਮੇਰੀ ਇਹ ਗੱਲ ਕਰਾਓ ਵੀਰੇ ਨਾਲ।
ਜਿਹਨਾਂ ਨੇ ਨੰਬਰ ਦਿੱਤਾ ਜੀ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੰਦੀਪ ਜੀ ਬੋਲ ਰਹੇ ਹੋ?
ਅਹ ਨਹੀਂ ਨਹੀਂ ਭਾਜੀ, ਮੈਂ ਰਾਜਵੀਰ ਬੋਲ ਰਿਹਾ ਵਾਂ।
ਜੌਨ ਪਾਸਟਰ ਜੀ, ਜੌਨ।
ਜੌਨ ਪਾਸਟਰ ਜੀ ਬੋਲ ਰਹੇ ਹੋ?
ਨਹੀਂ, ਪਾਸਟਰ ਜੌਨ ਜੀ ਦਾ ਨੰਬਰ ਦਿੱਤਾ ਸੀਗਾ ਮੈਂ।
ਅੱਛਾ, ਇਹਨਾਂ ਨੂੰ?
ਹਾਂਜੀ ਹਾਂਜੀ।
ਅੱਛਾ, ਇਹਨਾਂ ਨੂੰ ਕਾਹਦੇ ਲਈ ਨੰਬਰ ਦਿੱਤਾ ਸੀ?
ਅਹ ਜਿਹੜੀ ਮੈਂ ਵੀਡੀਓ ਪਾਈ ਸੀਗੀ ਇਹਨਾਂ ਨੂੰ, ਸੁਬਾਹ ਗਏ ਵੀ ਸੀਗੇ ਭਾਜੀ।
ਅੱਛਾ, ਨਹੀਂ ਮੈਂ ਅਨਮੋਲ ਬੋਲ ਰਿਹਾ, ਮੈਂ ਇਹਨਾਂ ਦੇ ਘਰ ਆਇਆ ਹੋਇਆ।
ਹਾਂਜੀ। ਅੱਛਾ ਅੱਛਾ ਜੀ।
ਅੱਛਾ, ਮੈਂ ਇਹ ਜਾਣਨਾ ਚਾਹੁੰਦਾ ਕਿ ਇਹਨਾਂ ਦਾ ਸੰਪਰਕ ਕਿੱਦਾਂ ਹੋਇਆ ਸਾਡੇ ਨਾਲ, ਤੁਸੀਂ ਇਹਨਾਂ ਨੂੰ ਜਾਣਦੇ ਹੋ?
ਇਹ ਭਾਜੀ ਮੈਂ ਨਾ ਉੱਥੇ ਚਰਚ ਜਾਂਦਾ ਵਾਂ।
ਅੱਛਾ, ਚਰਚ ਜਾਂਦੇ ਹੋ।
ਹਾਂਜੀ ਹਾਂਜੀ, ਤੇ ਚਰਚ ਦੇ ਨੇੜੇ ਹੀ ਇਹ ਕਿਰਾਏ ਤੇ ਰਹਿੰਦੇ ਆ।
ਅੱਛਾ
ਤੇ ਮੈਂ ਉਸ ਚੀਜ਼ ਨੂੰ ਦੇਖਦੇ ਹੋਏ ਫਿਰ ਮੈਨੂੰ ਥੋੜਾ ਜਿਹਾ ਪਤਾ ਲੱਗਿਆ ਤੇ ਮੈਂ ਫਿਰ ਮੈਂ ਮੈਨੂੰ ਫਿਰ ਤੁਹਾਡਾ ਨੰਬਰ ਮਿਲਿਆ।
ਅੱਛਾ ਜੀ।
ਤੇ ਫਿਰ ਮੈਂ ਤਾਂ ਕਰਕੇ ਮੈਂ ਕਿਹਾ ਚਲੋ ਮੈਂ ਫੋਟੋ ਪਾ ਦਿੰਦਾ ਇੱਕ ਵਾਰ।
ਨਹੀਂ, ਤੁਹਾਡਾ ਸ਼ੁਭ ਨਾਮ?
ਮੇਰਾ ਨਾਂ ਰਾਜਵੀਰ ਹੈ ਜੀ।
ਰਾਜਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਿਹੜਾ ਇਹਨਾਂ ਦਾ ਸੰਪਰਕ ਕਰਾਇਆ। ਮੈਂ ਇਹਨਾਂ ਨੂੰ ਨਾ ਪੰਜ ਹਜ਼ਾਰ ਰੁਪਏ ਦੇ ਕੇ ਚੱਲਣਾ ਬਾਈ ਘਰ ਦੇ ਖਰਚੇ ਵਾਸਤੇ।
ਤੇ ਇਹਨਾਂ ਦੇ ਹਰ ਮਹੀਨੇ ਦਾ ਕਿਰਾਇਆ ਤੇ ਰਾਸ਼ਨ ਸਾਡੀ ਸੰਸਥਾ ਵੱਲੋਂ ਲੱਗ ਗਿਆ, ਮਤਲਬ ਭੇਜ ਦਿਆ ਕਰਾਂਗੇ।
ਅੱਛਾ ਜੀ। ਜੀ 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 ਜੀ।
ਤੇ ਬਾਪੂ ਜੀ ਨੂੰ ਚੈੱਕਅਪ ਕਰਾਉਣ ਲਈ ਹੁਣੀ ਅਸੀਂ ਐਂਬੂਲੈਂਸ ਮੰਗਾਈ ਹੈ ਤੇ ਹੁਣੀ ਸਾਡੀ ਗੱਡੀ ਇਹਨਾਂ ਨੂੰ ਚੈੱਕਅਪ ਕਰਾ ਕੇ ਇਲਾਜ ਕਰਾ ਦੇਗੀ ਸਾਰਾ।
ਠੀਕ ਹੈ ਜੀ।
ਬਸ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਆਪਣੇ ਆਲੇ ਦੁਆਲੇ ਜੇ ਕੋਈ ਹੋਰ ਇੱਦਾਂ ਦਾ ਪਰਿਵਾਰ ਹੋਵੇ ਨਾ, ਕਿਉਂਕਿ ਸਾਰਿਆਂ ਦੇ ਘਰੇ ਮੇਰੇ ਲਈ ਇਕੱਲੇ ਇਕੱਲੇ ਤੇ ਜਾਣਾ ਮੇਰੇ ਲਈ ਪੋਸੀਬਲ ਨਹੀਂ ਹੈ, ਪਰ ਜਿਹੜੀ ਸਾਡੀ ਲੋਕੇਸ਼ਨ ਹੈ ਨਾ, ਸ਼ਾਮ ਨੂੰ ਸੱਤ ਤੋਂ ਨੌ ਅਸੀਂ ਮਿਲਦੇ ਹਾਂ ਜਿੱਥੇ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ, ਉੱਥੇ ਜ਼ਰੂਰ ਮੇਰਾ ਵੀਰ ਬਣ ਕੇ ਕਿਸੇ ਦੀ ਡਿਊਟੀ ਲਾ ਕੇ, ਜਾਂ ਤੁਸੀਂ ਆਪ ਕਿਸੇ ਮਰੀਜ਼ ਨੂੰ ਲੈ ਆਏ ਜਾਂ ਕਿਸੇ ਦੀ ਡਿਊਟੀ ਲਾਤੀ, ਸੋ that, ਕਿਉਂਕਿ ਨਾ ਸਾਡੇ ਕੋਲ ਦੇਖੋ ਪੂਰੇ ਦੁਨੀਆ ਦੇ ਵਿੱਚੋਂ ਸਾਨੂੰ ਫੋਨ ਆਉਂਦੇ ਨੇ, ਪੰਜਾਬ ਦੇ ਤਾਂ ਚਲੋ ਇੱਕ ਸਟੇਟ ਹੋ ਗਈ ਨਾ, ਪੂਰਾ ਇੰਡੀਆ ਨਹੀਂ, ਪੂਰੀ ਦੁਨੀਆ 'ਚ ਫੋਨ ਆਉਂਦੇ ਨੇ।
ਜੀ ਸਰ। ਜੀ, ਬਹੁਤ ਔਖਾ ਜੀ। ਹਾਂਜੀ ਹਾਂਜੀ। ਸਮਝ ਗਿਆ ਜੀ ਮੈਂ। ਜੀ ਜੀ ਬਿਲਕੁਲ।
ਕਈ ਦਾਨੀ ਦਾਨ ਦੇਣ ਵਾਲਿਆਂ ਦੇ ਫੋਨ ਨੇ, ਕਈਆਂ ਦੇ ਮਦਦ ਲੈਣ ਵਾਲਿਆਂ ਦੇ ਫੋਨ ਨੇ, ਕਈ ਤੁਹਾਡੇ ਵਰਗੇ ਭਰਾ ਸਪੋਰਟ ਕਰਨ ਨੂੰ ਫੋਨ ਕਰਦੇ ਨੇ। ਤਾਂ ਇੰਨਾ ਤੁਹਾਨੂੰ ਵੀ ਪਤਾ ਕਿ ਮੈਂਟਲ ਸਟ੍ਰੈਸ ਹੋ ਜਾਂਦਾ ਜ਼ਿਆਦਾ, ਹੈ ਨਾ।
ਜੀ ਜੀ। ਜੀ, ਬਹੁਤ ਜ਼ਿਆਦਾ ਹੋ ਜਾਂਦਾ, ਹਾਂਜੀ ਜੀ।
ਅਤੇ ਫਿਰ ਵੀ ਇਹ ਮਾਤਾ ਜੀ ਨੂੰ ਮੈਂ ਪੰਜ ਹਜ਼ਾਰ ਰੁਪਏ ਕੈਸ਼ ਦੇ ਦਿੱਤਾ। ਚਲੋ ਇਹਦੇ ਨਾਲ ਕੀ ਬਣਨਾ, ਛੋਟੀ ਜਿਹੀ ਚਲੋ ਇਹਨਾਂ ਨੂੰ ਸਹਾਰਾ ਹੀ ਹੈ ਕਿ ਰੋਟੀ ਪਾਣੀ ਰਾਸ਼ਨ ਜਿਹੜਾ ਲਿਆਉਣਾ ਲਿਆਉਣਗੇ।
ਜੀ। ਜੀ, ਚਲੋ ਜੀ, ਹਾਂਜੀ ਹਾਂਜੀ ਬਿਲਕੁਲ ਜੀ।
ਉਸ ਤੋਂ ਬਾਅਦ ਹਰ ਮਹੀਨੇ ਜੇ ਕੋਈ ਦਿੱਕਤ ਆਈ ਮੇਰੇ ਨਾਲ ਗੱਲ ਕਰਨ 'ਚ, ਆਹ ਤੁਹਾਨੂੰ ਨੰਬਰ ਵੈਸੇ ਆ ਗਿਆ ਮੇਰਾ, ਫਿਰ ਵੀ ਜੇ ਮੇਰੇ ਨਾਲ ਫੋਨ 'ਤੇ ਸੰਪਰਕ ਨਾ ਹੋਵੇ ਤਾਂ ਮੈਨੂੰ ਮਿਲ ਲਿਓ ਵੀਰ ਬਣ ਕੇ,
ਹਾਂਜੀ ਹਾਂਜੀ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਹੈ ਨਾ। ਅਸੀਂ ਸ਼ਾਮੀ ਮਿਲਦੇ ਹਾਂ, ਤਾਂ ਹੀ ਮਿਲਣ ਦਾ ਸਮਾਂ ਰੱਖਿਆ ਹੋਇਆ ਸ਼ਾਮ ਦਾ, ਕਿ ਸੋ that ਕਿਸੇ ਨਾਲ ਫੋਨ 'ਤੇ ਗੱਲ ਨਹੀਂ ਹੋ ਪਾਈ ਜਾਂ ਨਹੀਂ ਮਿਲ ਪਾਏ ਅਸੀਂ, ਅਸੀਂ ਸ਼ਾਮੀ ਮਿਲ ਕੇ ਸਾਰਾ ਜੋ ਵੀ ਗੁਰੂ ਮਹਾਰਾਜ ਵੱਲੋਂ ਕਿਰਪਾ ਹੈ ਅਸੀਂ ਉਹ ਕਰ ਸਕੀਏ।
ਜੀ। ਜੀ ਜੀ। ਠੀਕ ਹੈ ਜੀ।
ਹਾਂ, ਤੇ ਬੜਾ thank you ਵੀਰੇ, ਤੁਸੀਂ ਇਹਨਾਂ ਨਾਲ ਸਾਡਾ ਸੰਪਰਕ ਕਰਾਇਆ।
ਨਹੀਂ, ਤੁਹਾਡਾ ਧੰਨਵਾਦ ਵੀਰ ਜੀ, ਤੁਸੀਂ ਇੰਨਾ ਟਾਈਮ ਕੱਢਿਆ, ਹਾਂਜੀ।
ਘਰ ਦੇ ਹਾਲਾਤ ਤਾਂ ਬਹੁਤ ਖਰਾਬ ਨੇ ਇਹਨਾਂ ਦੇ। ਨਹੀਂ ਨਹੀਂ, ਬੜੀ ਖੁਸ਼ੀ ਹੋਈ ਬ੍ਰਦਰ, ਤੁਹਾਡੇ ਵਰਗੇ ਨੌਜਵਾਨ ਅਗਰ ਪੰਜਾਬ ਦੇ ਸਾਰੇ ਐਂ ਆਪਣਾ ਆਂਢ ਗੁਆਂਢ ਦੇਖ ਲੈਣ ਤਾਂ ਕੋਈ ਦੁੱਖ ਰਵੇ ਹੀ ਨਾ। ਉਹ ਮੈਂ ਤੁਹਾਨੂੰ ਚੈੱਕਅਪ ਕਰਾਊਂਗਾ ਹੁਣੀ ਡਾਕਟਰ ਕੋਲੋਂ। ਤੁਸੀਂ ਕੋਈ ਕਾਪੀ ਪੈਨ ਦੇ ਦਿਓ ਮੈਨੂੰ, ਮੈਂ ਜਿਹਦੇ 'ਚ ਲਿਖਦਾ ਸਾਰਾ ਕਿ ਜੇ ਤੁਹਾਨੂੰ ਕੋਈ ਲੋੜ ਹੈ ਮੇਰੀ। ਰਾਸ਼ਨ ਰੂਸ਼ਨ ਹੈਗਾ ਘਰੇ?
ਹਾਂਜੀ, ਹੁਣ ਤਾਂ ਹੈਗਾ।
ਅੱਛਾ, ਰਾਸ਼ਨ ਹੈਗਾ।
ਹਾਂਜੀ।
ਹੋਰ ਬਾਪੂ ਜੀ ਤੁਸੀਂ ਦੱਸੋ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈਗੀ?
ਹਾਂ, ਨਾ ਆਹੀ
ਕਿਸੇ ਚੀਜ਼ ਦੀ ਲੋੜ ਹੈਗੀ? ਹੈਂ ਜੀ, ਇਲਾਜ ਹੋ ਜਾਊਗਾ ਤੁਹਾਡਾ। ਹੋਰ ਕੋਈ ਦੱਸੋ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਦੱਸੋ।
ਇੰਨਾ ਹੀ ਹੋਰ ਹੋਰ।
ਹੈਂ ਜੀ, ਕੋਈ ਗੱਲ ਨਹੀਂ, ਤੁਸੀਂ ਠੀਕ ਹੋ ਜਾਣਾ, ਤੁਸੀਂ ਠੀਕ ਹੋ ਜਾਣਾ, ਠੀਕ ਹੋ ਜਾਣਾ, ਕੋਈ ਗੱਲ ਨਹੀਂ। ਦੇਖੋ, ਵਾਹਿਗੁਰੂ ਵਾਹਿਗੁਰੂ। ਤੁਸੀਂ ਕਾਪੀ ਪੈਨ ਲਿਓ ਮਾਤਾ ਜੀ, ਠੀਕ ਹੈ ਜੀ, ਮੈਂ ਬਾਹਰ ਹੈਗਾ। ਤੇ ਇਹ ਕੀ ਨਾਮ ਕੀ ਤੁਹਾਡੇ ਇਹ ਪਿੰਡ ਦਾ ਕੀ ਨਾਮ ਹੈ?
ਇਹ ਲਸੂਰਪੁਰ ਆ ਜੀ।
ਲਸੂਰਪੁਰ।
ਹਾਂਜੀ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਜਾਣਦੇ ਜੀ ਇਹਨਾਂ ਨੂੰ?
ਇਹ ਹੁਣੇ ਹੀ ਆਇਆ ਜੀ, ਹੈ ਸਾਡਾ ਘਰ ਤਾਂ ਨਾਲ ਹੀ ਹੈ ਵੈਸੇ।
ਅੱਛਾ ਅੱਛਾ ਅੱਛਾ, ਕਿਰਾਏ ਤੇ ਕਿਰਾਏ ਤੇ ਆਏ ਨੇ?
ਇਹਨਾਂ ਨੇ ਮੇਰੇ ਕਿਰਾਏ ਤੇ ਆਇਆ ਹਜੇ ਮਹੀਨਾ ਕੀ ਹੋਇਆ।
ਅੱਛਾ ਅੱਛਾ। ਘਰ ਦੇ ਹਾਲਾਤ ਤਾਂ ਇਹਨਾਂ ਦੇ ਬਹੁਤ ਮਾੜੇ ਨੇ, ਘਰੇ ਪੱਖਾ ਵੀ ਹੈ ਨਹੀਂ ਘਰੇ। ਦੇਖੋ ਮਤਲਬ ਯਾਰ ਮਨ ਜਿਹਾ ਨਾ ਮਤਲਬ ਬਾਹਰ ਨੂੰ ਆਉਣ ਨੂੰ ਹੁੰਦਾ ਕਿ ਯਾਰ ਸਾਡੇ ਪੰਜਾਬ ਪੰਜਾਬ ਦੇ ਸਾਡੇ ਕੀ ਹਾਲਾਤ ਨੇ, ਹਨਾ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਇਸ ਵੀਡੀਓ ਰਾਹੀਂ। ਚਲੋ ਮੈਂ ਪੰਜਾਬ 'ਚ ਜੰਮਿਆ, ਕਰਮਾਂ ਵਾਲਾ ਸਮਝਦਾ ਆਪਣੇ ਆਪ ਨੂੰ ਕਿ ਪੰਜਾਬ ਦੀ ਧਰਤੀ ਤੇ ਸਾਡਾ ਜਨਮ ਹੋਇਆ। ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਪੰਜਾਬ ਦੀ ਮੈਂ ਗੱਲ ਕਰੂੰਗਾ, ਕੋਈ ਮੈਂ ਬਹੁਤੀ ਵੱਡੀ ਛਾਲ ਨਾ ਮਾਰਾਂ ਤੇ ਕੱਲ੍ਹ ਨੂੰ ਕੋਈ ਯੂਪੀ ਬਿਹਾਰ ਸਾਈਡ ਤੋਂ ਮੇਰੇ ਕੋਲ ਕੋਈ ਕੇਸ ਆਣੇ ਸ਼ੁਰੂ ਹੋ ਜਾਣ। ਚਾਹੁੰਦਾ ਤਾਂ ਮੈਂ ਹੈਗਾ ਕਿ ਪੂਰੇ ਇੰਡੀਆ ਦੇ ਵਿੱਚ ਐਸਾ ਸੈਟਲਮੈਂਟ ਹੋਣੀ ਚਾਹੀਦੀ ਹੈ, ਐਸਾ ਸੈਟਅਪ ਹੋਣਾ ਚਾਹੀਦਾ ਕਿ ਸਾਰਿਆਂ ਦੀ ਹੈਲਪ ਹੋਵੇ, ਪਰ ਫਿਲਹਾਲ ਮੈਂ ਪੰਜਾਬ ਦੀ ਗੱਲ ਕਰੂੰਗਾ। ਤਕਰੀਬਨ ਸਾਢੇ ਬਾਰਾਂ ਤੇਰਾਂ ਹਜ਼ਾਰ ਪਿੰਡ ਨੇ। ਮੈਂ ਇੱਕ ਆਪਣਾ ਸੰਪਰਕ ਨੰਬਰ ਜਾਰੀ ਕਰ ਰਿਹਾ ਇਸ ਵੀਡੀਓ ਦੇ ਉੱਪਰ, ਧਿਆਨ ਨਾਲ ਸੁਣਿਓ, seven double eight nine one six double eight four nine। ਮੈਂ ਫਿਰ ਬੋਲ ਦਿੰਦਾ ਨੰਬਰ, ਕਮੈਂਟ ਵੀ ਕਰ ਦਿਓ ਨੰਬਰ ਤੇ ਉੱਪਰ ਕੈਪਸ਼ਨ 'ਚ ਵੀ ਲਿਖਿਆ ਹੋਇਆ, ਬੋਲ ਵੀ ਦਿੰਦਾ, ਨੋਟ ਕਰ ਲਓ ਸਾਰੇ, seven eight eight nine one six eight eight four nine। Punjab 'ਚ ਕਿਸੇ ਵੀ ਪਿੰਡ 'ਚ, ਕਿਸੇ ਵੀ ਗਲੀ 'ਚ, ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ ਕੋਈ ਵੀ ਬੰਦਾ ਬਿਨਾਂ ਇਲਾਜ ਪੱਖੋਂ ਜੇ ਇਦਾਂ ਘਰ ਤੜਪ ਰਿਹਾ, ਤਾਂ ਮੇਰੇ ਲਈ ਤੇ ਪੰਜਾਬ ਦੇ ਉਸ ਹਰ ਵਾਸੀ ਲਈ ਜਿਹੜਾ ਆਰਾਮ ਦੀ ਨੀਂਦ ਸੌਂਦਾ ਰਾਤ ਨੂੰ, ਇਹ ਉਹਦੇ ਲਈ ਸ਼ਰਮ ਵਾਲੀ ਗੱਲ ਹੈ। ਕਿਉਂਕਿ ਕਿੱਥੇ ਅਸੀਂ ਰੱਬ ਨੂੰ ਪੂਜਦੇ ਹਾਂ ਤੇ ਕਿੱਥੇ ਘਰ ਬਜ਼ੁਰਗਾਂ ਦਾ ਹਾਲ ਦੇਖ ਲਓ ਕੀ ਹੈ। ਜੇ ਕਿਸੇ ਵੀ ਪੰਜਾਬ 'ਚ ਕਿਸੇ ਬਜ਼ੁਰਗ ਨੂੰ, ਬੱਚੇ ਨੂੰ ਕੋਈ ਪੈਸਿਆਂ ਕਰਕੇ ਕੋਈ ਇਲਾਜ ਨਹੀਂ ਹੋ ਪਾ ਰਿਹਾ, ਤਾਂ ਸਾਡੀ ਟੀਮ ਦਾ ਮੈਂ ਸੰਪਰਕ ਨੰਬਰ ਬੋਲਿਆ, ਮੈਂ ਫਿਰ ਬੋਲ ਦਿੰਦਾ, seven eight eight nine one six eight eight four nine। ਇਸ ਨੰਬਰ ਤੇ ਸਾਨੂੰ WhatsApp ਕਰੋ ਦੀ ਡਿਟੇਲ। ਜਿਵੇਂ ਆ ਮਾਤਾ ਜੀ ਦੀ ਸਾਨੂੰ ਸਵੇਰੇ ਹੀ ਵੀਡੀਓ ਮਿਲੀ ਸੀ ਤਕਰੀਬਨ ਗਿਆਰਾਂ ਕੁ ਵਜੇ, ਤੇ ਤਕਰੀਬਨ ਤਿੰਨ ਕੁ ਵਜੇ ਮੈਂ ਇਹਨਾਂ ਦੇ ਘਰ ਵੀ ਪਹੁੰਚ ਗਿਆ, ਕਿਉਂਕਿ ਲੁਧਿਆਣੇ ਤੋਂ ਪੰਜ ਸੱਤ ਮਿੰਟ ਦਾ ਹੀ ਰਸਤਾ ਸੀਗਾ। ਪਰ ਮੈਂ ਚਾਹੁੰਦਾ ਕਿ ਪੰਜਾਬ ਦੇ ਕੋਨੇ-ਕੋਨੇ ਦੇ ਪਿੰਡਾਂ-ਪਿੰਡਾਂ 'ਚ ਲੋਕ ਸਾਡੇ ਨਾਲ ਜੁੜਨ, ਜਿਹਦੇ ਨਾਲ ਮਰੀਜ਼ ਦਾ ਸਿੱਧਾ ਹੀ ਸਿੱਧਾ ਹੀ ਭਲਾ ਹੋ ਸਕੇ। ਜੇ ਕਿਸੇ ਨੂੰ ਲੋੜ ਹੈ ਤੇ ਜੇ ਕੋਈ ਮਦਦ ਕਰਨਾ ਚਾਹੁੰਦਾ, ਉਹਨਾਂ ਦੋਨਾਂ ਦਾ ਮਿਲਾਪ ਹੋ ਸਕੇ। ਹੁਣ ਇਸ ਪਿੰਡ ਦੇ ਵਿੱਚ ਨੂਰਪੁਰ ਮੇਨ ਰੋਡ ਹੈ, ਜੀਟੀ ਰੋਡ ਹੈ। ਮੈਂ ਨਹੀਂ ਕਹਿੰਦਾ ਕਿ ਜੇ ਮੈਂ ਇਸ ਪਿੰਡ ਦੇ ਦਸ ਬੰਦਿਆਂ ਨੂੰ ਫੋਨ ਕਰਾਂ ਕੋਈ ਇਹਨਾਂ ਦੀ ਮਦਦ ਨਹੀਂ ਕਰੇਗਾ। ਬੜੇ ਲੋਕ ਮਦਦ ਕਰਨ ਲਈ ਆ ਜਾਣਗੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੋਊਗਾ ਕਿ ਮਦਦ ਕਰਨੀ ਕਿੱਥੇ ਹੈ, ਕਿਹਨੂੰ ਕਰਨੀ। ਹਾਲਾਤ ਦੇਖ ਲਓ ਕੀ ਹੈ ਕਿ ਘਰੇ ਲੈਟਰਿੰਗ ਬਾਥਰੂਮ ਦੇ ਵੀ ਦਰਵਾਜ਼ੇ ਟੁੱਟੇ ਪਏ ਨੇ।
ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਮਾਡਲ ਟਾਊਨ ਦੇ ਵਿੱਚ, ਮਾਡਲ ਟਾਊਨ।
ਕਿਰਾਏ ਦਾ ਮਕਾਨ ਹੈ, ਪੰਦਰਾਂ ਸੌ ਰੁਪਏ ਕਿਰਾਇਆ। ਨੋਟ ਕਰਤਾ ਇਹਨਾਂ ਨੂੰ ਮਾਤਾ ਜੀ?
ਹਾਂਜੀ ਹਾਂਜੀ ਵੀ ਉਹ
ਸਾਰਾ ਨੋਟ ਕਰਤਾ।
ਅੱਛਾ ਜੀ।
ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਆ, ਮਾਡਲ ਟਾਊਨ,
ਨੇੜੇ
ਅੱਛਾ ਜੀ।
ਮਾਡਲ ਟਾਊਨ, ਉਹਦੇ ਨਾਲ ਕੁਲਚਾ ਲੈਂਡ ਮਾਰਕੀਟ ਹੈ, ਤੇ ਸਾਢੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਮੈਂ ਉੱਥੇ ਹੀ ਬੈਠਦਾ
ਉਹਦੇ ਕੁਲਚਾ ਲੈਂਡ ਮਾਰਕੀਟ ਹੈ।
ਅੱਛਾ ਜੀ, ਠੀਕ ਹੈ ਜੀ।
ਰੋਜ਼। ਕੋਈ ਦੁੱਖ ਤਕਲੀਫ ਆਵੇ ਉੱਥੇ ਆ ਜਾਣਾ, ਕਿਰਾਇਆ ਲਾ ਕੇ ਤੁਹਾਨੂੰ ਉੱਥੋਂ ਮੈਂ ਕਿਰਾਇਆ ਵੀ ਦੇ ਦੂੰਗਾ।
ਠੀਕ ਹੈ ਜੀ।
ਬਾਕੀ ਮੁੰਡਾ ਇਹ ਤੁਹਾਨੂੰ ਰਾਸ਼ਨ ਤੇ ਰਾਸ਼ਨ ਹਰ ਮਹੀਨੇ ਤੇ
ਤੁਹਾਨੂੰ ਮੈਂ ਨੰਬਰ ਲਿਖ ਦਿੰਦਾ ਬਾਬਾ ਜੀ।
ਠੀਕ ਠੀਕ ਹੈ ਜੀ।
ਪੰਦਰਾਂ ਸੌ ਰੁਪਏ ਕਿਰਾਇਆ ਇਹ ਦੇ ਦਿਆ ਕਰੇਗਾ। ਉਸ ਤੋਂ ਇਲਾਵਾ ਜਿਹੜੀ ਦਵਾਈ ਬੂਟੀ ਹੈ, ਬਾਪੂ ਨੂੰ ਅਸੀਂ ਪੂਰਾ ਤਕੜਾ ਕਰ ਦੇਣਾ। ਥੋੜਾ ਜਿਹਾ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ।
ਠੀਕ ਹੈ ਜੀ।
ਜੋ ਚਲੋ ਹੁਣ ਘਰ ਦੇ ਜੋ ਦੁੱਖ ਇਸ ਟਾਈਮ ਮਾਤਾ ਜੀ ਤੁਹਾਡੇ ਹੈਗੇ ਨੇ, ਦੇਖੋ ਉਹ ਤਾਂ ਚਲੋ ਮਹਾਰਾਜ ਜੀ ਦੂਰ ਕਰਨ, ਪਰ ਫਿਰ ਵੀ ਉਸ ਤੋਂ ਇਲਾਵਾ ਵੀ ਤੁਸੀਂ ਥੋੜਾ ਜਿਹਾ ਫਿਰ ਸੌਂਦੇ ਸੁੰਨੇ ਕਿੱਥੇ ਹੋ?
ਕੋਈ ਨਾ ਜੀ, ਕੋਈ ਨਾ, ਤੁਹਾਡੀ ਮਿਹਰਬਾਨੀ। ਹਾਂਜੀ। ਅੰਦਰ ਹੀ ਪੈਂਦੇ ਹਾਂ ਜੀ, ਇੱਥੇ ਹੀ ਸੌਂਦੇ ਹਾਂ।
ਅੱਛਾ, ਇੱਥੇ ਹੀ ਸੌਂਦੇ ਹੋ ਸਾਰੇ? ਵਾਹਿਗੁਰੂ ਵਾਹਿਗੁਰੂ। ਤੇ ਇੱਥੇ ਕਦੋਂ ਤੋਂ ਰਹਿ ਰਹੇ ਹੋ ਇਸ ਜਗ੍ਹਾ ਤੇ?
ਇੱਥੇ ਜੀ ਦੋ ਕੁ ਮਹੀਨੇ ਹੋ ਗਏ ਸਾਨੂੰ।
ਦੋ ਮਹੀਨੇ ਤੋਂ। ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਅਸੀਂ ਪੀੜ ਰਹਿੰਦੇ ਸੀਗੇ।
ਪਿਹਲੀ?
ਪੀੜ ਪੀੜ ਮਹਿਮਦਗੜ੍ਹ ਕੋਲੇ।
ਅੱਛਾ, ਅਹਿਮਦਗੜ੍ਹ ਕੋਲ।
ਹਾਂਜੀ।
ਜੱਦੀ ਪਿੰਡ ਉਹੀ ਹੈ?
ਹਾਂਜੀ, ਉਹੀ ਆ ਬਸ।
ਅੱਛਾ ਅੱਛਾ। ਪਿੱਛੋਂ ਕਿੱਥੋਂ ਤੁਸੀਂ?
ਹਾਂਜੀ। ਪਿੱਛੋਂ ਤਾਂ ਸਾਡਾ ਪਿੰਡ ਗੌਸਪੁਰ ਸੀਗੇ ਜੀ, ਇੱਥੋਂ ਫਿਰ ਅਸੀਂ ਭੀੜ ਚਲੇ ਗਏ ਸੀਗੇ।
ਅੱਛਾ ਜੀ।
ਉੱਥੇ ਮੈਂ ਕੰਮ ਕੁਮ ਕਰਦੀ ਸੀ, ਇਹ ਵੀ ਵਧੀਆ ਕੰਮ ਕਰਦੇ ਸੀਗੇ। ਸਾਡਾ ਟਾਈਮ ਪਾਸ ਵਧੀਆ ਹੁੰਦਾ ਸੀ।
ਅੱਛਾ ਜੀ। ਅੱਛਾ ਜੀ, ਅੱਛਾ ਜੀ। ਨਹੀਂ ਨਹੀਂ,
ਹਾਂਜੀ, ਵਧੀਆ ਰੋਟੀ ਪਾਣੀ ਸਾਡਾ ਚੱਲਦਾ ਸੀਗਾ।
ਵਾਹਿਗੁਰੂ ਵਾਹਿਗੁਰੂ
ਅਤੇ ਬਸ ਹੁਣ ਆਹ ਬਿਪਤਾ ਪੈ ਗਈ।
ਵਾਹਿਗੁਰੂ। ਨਹੀਂ ਨਹੀਂ, ਕੋਈ ਗੱਲ ਨਹੀਂ, ਮੇਰੀ ਗੱਡੀ ਆ ਰਹੀ ਹੈ ਹੁਣੀ। ਬੇਟਾ ਪੁੱਛ ਐਂਬੂਲੈਂਸ ਕਿੱਥੇ ਰਹਿ ਗਈ।
ਅੱਛਾ।
ਤੇ ਦੇਖੋ ਸਾਡੇ ਬਾਪ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉੱਥੇ ਸਰੂਪ ਪਿਆ ਚਾਰ ਸਾਹਿਬਜ਼ਾਦਿਆਂ ਦਾ। ਤੁਸੀਂ ਦੇਖੋ, ਮਤਲਬ ਬੜਾ ਦਿਲ ਰੋਂਦਾ ਇਹ ਚੀਜ਼ਾਂ ਹਾਲਾਤ ਦੇਖ ਕੇ ਪੰਜਾਬ ਦੇ, ਕਿ ਐਡਾ ਵੱਡਾ ਦਾਨੀ ਪੰਜਾਬ ਹੋਵੇ, ਲੋਕ ਕਰੋੜਾਂ ਅਰਬਾਂ ਰੁਪਏ ਦਾਨ ਕਰਦੇ ਹੋਣ, ਫਿਰ ਵੀ ਕਿਤੇ ਘਰਾਂ 'ਚ ਮਤਲਬ ਇਹ ਹਾਲਾਤ ਨੇ, ਮਨ ਦੁਖੀ ਹੁੰਦਾ, ਦੁਖੀ ਹੁੰਦਾ ਮਨ। ਪਰ ਮੈਂ ਇਹੀ ਅਪੀਲ ਕਰਦਾ ਚਲੋ ਪੰਜਾਬ ਵਾਸੀਆਂ ਨੂੰ ਕਿ ਇੰਨਾ ਦਾਨ ਹੋਣ ਦੇ ਬਾਵਜੂਦ ਵੀ ਲੋਕ ਘਰੇ ਬਹਿ ਕੇ ਕਿਉਂ ਇਲਾਜ ਤੋਂ ਬਿਨਾਂ ਤੜਪਦੇ ਨੇ? ਕਿਤੇ ਨਾ ਕਿਤੇ ਕਮੀ ਸਾਡੇ 'ਚ ਵੀ ਹੈਗੀ। ਸਾਡੇ 'ਚ ਕਮੀ ਇਹ ਹੈ ਕਿ ਦਾਨ ਦੀ ਦੁਰਵਰਤੋਂ ਹੋ ਰਹੀ ਹੈ। ਜਿੱਥੇ ਦਾਨ ਪਹੁੰਚਣਾ ਚਾਹੀਦਾ ਉੱਥੇ ਪਹੁੰਚ ਨਹੀਂ ਰਿਹਾ, ਜਿੱਥੇ ਲੋੜ ਆ ਉੱਥੇ ਨਹੀਂ ਜਾ ਰਿਹਾ। ਤੇ ਜੇ ਸਹੀ ਤਰੀਕੇ ਨਾਲ ਹੋ ਜਾਵੇ ਸਾਰਾ ਕੁਝ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਪੰਜਾਬ 'ਚ ਰਵੇ ਬਿਨਾਂ ਇਲਾਜ ਤੋਂ। ਬਾਕੀ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀਆਂ ਗਵਾਂਢ 'ਚ ਜੇ ਕੋਈ ਮਰੀਜ਼ ਪੈਸਿਆਂ ਕਰਕੇ ਆਪਣਾ ਇਲਾਜ ਨਹੀਂ ਕਰਾ ਸਕਦਾ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਘਰੇ ਗੱਡੀ ਭੇਜ ਕੇ ਉਹਨਾਂ ਦਾ ਚੈੱਕਅਪ ਕਰਾਈਏ, ਇਲਾਜ ਕਰਾਈਏ। ਪਰ ਫਿਰ ਵੀ ਜੇ ਕਿਤੇ ਕੋਈ ਨਾਕਾਮ ਰਹਿ ਗਏ, ਅਸੀਂ ਬੱਚੇ ਹਾਂ, ਕਿਉਂਕਿ ਪੰਜਾਬ ਬਹੁਤ ਵੱਡਾ ਹੈ ਤੇ ਸੇਵਾ ਵੀ ਬਹੁਤ ਵੱਡੀ ਹੈ ਇਹ, ਕਿਉਂਕਿ ਅਸੀਂ ਬਿਨਾਂ ਮਹਾਰਾਜ ਦੀ ਕਿਰਪਾ ਤੋਂ ਨਹੀਂ ਕਰ ਸਕਦੇ, ਇਹ ਸਭ ਕੁਝ ਉਹਦੀ ਕਿਰਪਾ ਦੇ ਨਾਲ ਹੀ ਹੁੰਦਾ। ਤੇ ਫਿਰ ਵੀ ਜੇ ਕੋਈ ਮਰੀਜ਼ ਰਹਿ ਜਾਵੇ ਤਾਂ ਸਾਨੂੰ ਮਿਲਣ ਦਾ ਕਸ਼ਟ ਜ਼ਰੂਰ ਕਰਿਓ। ਅਸੀਂ ਮਿਲਦੇ ਹਾਂ ਸ਼ਾਮ ਨੂੰ ਰੋਜ਼ ਸੱਤ ਤੋਂ ਨੌ ਮਾਡਲ ਟਾਊਨ। ਵੈਸੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਲੋਕੇਸ਼ਨ ਜਗ੍ਹਾ ਸਾਨੂੰ ਗੁਰੂ ਮਹਾਰਾਜ ਨੇ ਬਖਸ਼ੀ ਹੈ ਹੰਬੜਾ ਰੋਡ ਤੇ ਸਾਈਂ ਧਾਮ ਦੇ ਕੋਲ, ਜਿੱਥੇ ਕੈਂਪ ਵੀ ਲੱਗਾ ਸੀ, ਉਹਨੂੰ ਜਲਦ ਤੋਂ ਜਲਦ ਸ਼ੁਰੂ ਕਰਕੇ ਬਣਾ ਕੇ ਜਿਹੜਾ ਅਸੀਂ ਉੱਥੇ ਲੋਕਾਂ ਲਈ ਓ ਪੀ ਡੀ ਬਣਾਈਏ ਤੇ ਲੋਕਾਂ ਨੂੰ ਇਲਾਜ ਮੁਫਤ ਕਰੀਏ, ਜਿਨ੍ਹਾਂ ਨੂੰ ਕੋਈ ਇਲਾਜ ਦੀ ਲੋੜ ਆ ਉੱਥੇ ਪਹੁੰਚੇ। ਤੇ ਬਾਕੀ ਜੁੜੇ ਰਹੋ। ਐਂਬੂਲੈਂਸ ਆ ਰਹੀ ਹੈ, ਫਿਰ ਮਾਤਾ ਜੀ ਨੂੰ ਹੁਣੀ ਉੱਥੇ ਕਰਾ। ਨਾਲ ਕੌਣ ਜਾਏਗਾ ਮਾਤਾ ਜੀ? ਤੁਸੀਂ ਜਾਓਗੇ ਨਾਲ ਮਰੀਜ਼ ਦੇ?
ਫਿਰ ਚਾਚੇ ਮੈਨੂੰ ਛੱਡ ਜਾਓਗੇ ਆਪ?
ਹਾਂ, ਇੱਥੇ ਗੱਡੀ ਵਾਪਸ ਛੱਡ ਦੇਗੀ ਤੁਹਾਨੂੰ, ਠੀਕ ਹੈ?
ਠੀਕ ਹੈ, ਫਿਰ ਫਿਰ ਮੈਂ।
ਚੈੱਕਅਪ ਕਰਾ ਕੇ ਛੱਡ ਦੇਗੀ, ਫਿਰ ਜੋ ਬਾਪੂ ਜੀ ਦੇ ਟੈਸਟ ਟੁਸਟ ਹੋਣ ਵਾਲੇ ਉਹ ਸਾਰੇ ਅਸੀਂ ਕਰਾ ਦਾਂਗੇ, ਠੀਕ ਹੈ?
ਅੱਛਾ ਜੀ। ਠੀਕ ਹੈ ਜੀ।
ਮਾਤਾ ਜੀ, ਤੁਹਾਡੀ ਅੱਖ 'ਚ ਵੀ ਕੋਈ ਦਿੱਕਤ ਹੈ?
ਹਾਂਜੀ।
ਅੱਖ 'ਚ ਤੁਹਾਡੇ ਧੁੰਦਲਾ ਦਿਖਦਾ?
ਨਹੀਂ ਜੀ, ਧੁੰਦਲਾ ਰਹਿੰਦੇ, ਲੈਂਜ ਪਏ ਦੋਨਾਂ ਅੱਖਾਂ 'ਚ ਮੇਰੇ।
ਅੱਛਾ, ਪਏ ਹੋਏ ਆ, ਠੀਕ ਹੋ? ਠੀਕ ਦਿਖਦਾ?
ਹਾਂ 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 ਜੀ, ਹਜੇ ਠੀਕ।
ਅੱਛਾ ਅੱਛਾ, ਚਲੋ ਆਪਣਾ ਵੀ ਇਲਾਜ ਕਰਾ ਲਿਓ ਤੁਸੀਂ, ਜੇ ਕੋਈ ਤੁਹਾਡਾ ਇਲਾਜ ਹੋਣ ਵਾਲਾ ਹੋਇਆ ਦੱਸ ਦਿਓ।
ਕੋਈ ਨਾ ਜੀ। ਅੱਖਾਂ ਦਾ ਵੀ ਹੋ ਜਾਊਗਾ ਜੀ?
ਅੱਖਾਂ ਦਾ ਵੀ ਹੋ ਜਾਊਗਾ, ਸਾਰਾ ਤਗੜਾ ਹੋ ਜਾਣਾ ਤੁਸੀਂ, ਸਭ ਕੁਝ ਠੀਕ।
ਕੋਈ ਨਾ ਜੀ।
ਤੁਹਾਡੀ ਬੇਟੀ ਵੀ ਹੈ ਕੋਈ?
ਨਹੀਂ ਨਹੀਂ।
ਬੇਟੇ ਦੋ, ਇੱਕ ਜੇਲ੍ਹ 'ਚ ਹੈ,
ਹਾਂ। ਉਹਦੇ ਇਹ ਤਾਂ ਤੁਹਾਨੂੰ ਦੱਸਿਆ, ਇਹਦੇ ਘਰ ਰਾਤ ਅੰਦਰ ਹੈ ਜੇਲ੍ਹ 'ਚ ਤੁਹਾਨੂੰ।
ਇੱਕ ਜੇਲ੍ਹ 'ਚ ਹੈ, ਦੂਜਾ?
ਦੋ ਨੇ ਜੀ।
ਅੱਛਾ, ਦੋਨੋਂ ਹੀ ਜੇਲ੍ਹ 'ਚ ਹੈ।
ਹਾਂਜੀ।
ਓਏ ਹੋਏ ਹੋਏ, ਵਾਹਿਗੁਰੂ। ਫਿਰ ਕਿੰਨੀ ਦੇਰ ਤੋਂ, ਕਦੋਂ ਤੋਂ ਜੇਲ੍ਹ 'ਚ ਨੇ ਉਹ?
ਉਹਨਾਂ ਕਾਫੀ ਚਿਰ ਹੋ ਗਏ, ਬਾਰਾਂ ਸਾਲ ਦੀ।
ਬਾਰਾਂ ਸਾਲ।
ਹਾਂਜੀ।
ਫਿਰ ਘਰ ਕਿੱਦਾਂ ਚਲਾ ਰਹੇ ਹੋ ਉਦੋਂ ਤੋਂ ਲੈ ਕੇ?
ਬਸ ਜੀ, ਵਿਚਾਰੀ ਦਿਹਾੜੀ ਜੋਤਾ ਕਰਦੇ ਲੋਕਾਂ।
ਅੱਛਾ, ਦਿਹਾੜੀ ਜੋਤ ਤੱਕ
ਉਹਨੂੰ ਜੀ ਹੋ ਗਏ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ। ਵਾਹਿਗੁਰੂ ਵਾਹਿਗੁਰੂ। ਦੇਖੋ ਗੱਲਾਂ ਕੁਝ ਵੀ ਨਹੀਂ, ਛੋਟੀਆਂ ਛੋਟੀਆਂ ਗੱਲਾਂ ਨੇ, ਹਜ਼ਾਰ ਪੰਜ ਸੌ ਰੁਪਏ ਦਾ ਨਾ ਕੁਝ ਨਹੀਂ ਹੁੰਦਾ। ਪਰ ਗੱਲ ਇਹ ਹੈ ਬਸ ਕਿ ਇੰਨਾ ਲੋਕ ਕਰੋੜਾਂ ਰੁਪਇਆ, ਅਰਬਾਂ ਰੁਪਇਆ ਦਾਨ ਕਰਦੇ ਨੇ, ਦਾਨ ਜਾ ਹੀ ਨਹੀਂ ਰਿਹਾ ਸਹੀ ਜਗ੍ਹਾ ਤੇ। ਔਰ ਮੈਨੂੰ ਲੱਗਦਾ ਕਿ ਗਲੀ ਗਲੀ 'ਚ ਤਾਂ ਐਨ ਆਰ ਆਈਆਂ ਦਾ ਪਹੁੰਚਣਾ ਔਖਾ ਹੈ। ਜਿੱਦਾਂ ਹੁਣ ਮੈਂ ਦੇਖ ਰਿਹਾ ਸੀਗਾ ਨਾਲ,
ਮੈਂ ਜੀ ਲੱਕ ਤੋਂ ਔਖੀ ਹਾਂ, ਮੇਰੀ ਲੱਤ ਨਹੀਂ ਤੁਰਦੀ, ਮੇਰਾ ਇਲਾਜ ਹੋ।
ਤੁਸੀਂ ਵੀ ਨਾਲ ਹੀ ਡਾਕਟਰ ਨੂੰ ਚੈੱਕ ਕਰਾ ਲਿਓ ਹੁਣੀ, ਤੁਸੀਂ ਵੀ ਠੀਕ ਹੋ ਜਾਓਗੇ।
ਫਿਰ ਹੁਣੇ ਹੀ ਚਲੀ ਚੱਲ।
ਜਿਹੜੇ ਡਾਕਟਰ ਨੂੰ ਬਾਪੂ ਜੀ ਨੂੰ ਚੈੱਕ ਕਰਾਉਣਾ ਨਾ, ਤੁਸੀਂ ਵੀ ਚੈੱਕ ਕਰਾ ਲਿਓ,
ਹਾਂਜੀ।
ਚੱਲ ਫਿਰ ਤੂੰ ਨਾਲ ਹੀ ਚੱਲ।
ਤੁਹਾਡੇ ਦੋਨਾਂ ਦਾ ਇਲਾਜ ਹੋ ਜਾਏਗਾ। ਦਵਾਈ ਲੈ ਕੇ ਆਪਣੀ ਗੱਡੀ ਘਰੇ ਹੀ ਛੱਡ ਦੇਗੀ ਤੁਹਾਨੂੰ।
ਹੁਣ ਜੀ ਹਜ਼ਾਰ ਰੁਪਈਆ ਲੈਂਦੀ ਆ ਵਿਚਾਰੀ ਮਹੀਨੇ ਦਾ ਪੋਚੇ ਪੋਚੇ ਦਾ, ਝਾੜੂ ਪੋਚੇ ਦਸ ਹਜ਼ਾਰ।
ਹਜ਼ਾਰ ਰੁਪਇਆ ਕਾਹਦਾ ਕਰਦੇ? ਵਾਹਿਗੁਰੂ। ਤੁਸੀਂ ਜਾਓ ਹੁਣੀ ਨਾਲ, ਕੋਈ ਇੰਨਾ ਘਬਰਾਉਣ ਵਾਲੀ ਲੋੜ ਨਹੀਂ। ਜੋ ਵੀ ਸਾਡੇ ਕੋਲ ਮਦਦ ਹੋਈ ਅਸੀਂ ਜ਼ਰੂਰ ਤੁਹਾਡੀ ਕਰਾਂਗੇ, ਕੋਈ ਇੰਨੀ ਟੈਨਸ਼ਨ ਲੈਣ ਵਾਲੀ ਲੋੜ ਨਹੀਂ, ਕੋਈ ਗੱਲ ਨਹੀਂ।
ਕੋਈ ਨਾ ਜੀ, ਕੋਈ ਨਾ ਜੀ, ਕੋਈ ਨਾ।
ਤੁਸੀਂ ਅਰਦਾਸ ਕਰੋ ਮਹਾਰਾਜ ਸਾਨੂੰ ਵੀ।
ਚੱਲ ਤੂੰ ਨਾਲ ਹੀ ਚੱਲ ਫਿਰ।
ਤੁਸੀਂ ਨਾਲ ਹੀ ਚੱਲ ਪਓ, ਗੱਡੀ 'ਚ ਬਹਿ ਕੇ ਚੱਲ ਜਾਓ।
ਤੇ ਮੈਂ ਪਿੰਡ ਨੂੰ ਕਦ ਜਾਊਂਗੀ?
ਫਿਰ ਚਲੀ ਜਾਈ, ਕੋਈ ਨਾ, ਪਿੰਡ ਨੂੰ ਵੀ ਚਲੀ ਜਾ ਕੋਈ।
ਤੇ ਮੈਨੂੰ ਹਨੇਰਾ ਹੋ ਜੂਗਾ।
ਕੋਈ ਨੇਰਾ ਨਹੀਂ, ਕੋਈ ਨਾ।
ਪਿੰਡ ਕੀ ਕਰਨਾ?
ਮੈਂ ਜੀ ਪਿੰਡ ਰਹਿੰਦੀ ਹਾਂ, ਮੈਂ ਗੌਂਸਪੁਰ।
ਅੱਛਾ, ਫਿਰ ਤੁਸੀਂ ਅੱਜ ਚੈੱਕਅਪ ਕਰਾ ਲਓ, ਕੱਲ੍ਹ ਚੱਲ ਜਾਓ ਜਾਂ ਲੇਟ ਚੱਲ ਜਾਓ।
ਹਾਂਜੀ। ਤਾਂ ਕੋਈ ਨਾ, ਫਿਰ ਸਾਜਰੇ ਚਲੀ ਜਾਈ।
ਇਹ ਤੋਂ ਕਿੰਨੀ ਦੂਰ ਹੈ?
ਨੇੜੇ ਹੀ ਆ ਪਿੰਡ, ਉੱਥੋਂ ਬੱਸ ਚੜ੍ਹ ਜਿਓ ਮਾਤਾ,
ਬੱਸ ਚੜ੍ਹ ਜਾਓ ਉੱਥੋਂ,
ਆਹੋ।
ਮੇਨ ਰੋਡ ਤੋਂ ਬੱਸ ਲੈ ਲਿਓ ਗੌਸਪੁਰ ਦੀ।
ਹਾਂ ਇਲਾਜ ਕਰਾ ਲਿਓ ਤੁਸੀਂ ਨਾ ਆਪਣਾ ਇੱਕ ਵਾਰੀ।
ਹੋਰ ਤੂੰ ਇਲਾਜ ਕਰਾ ਲਈ, ਹੁਣ ਤੂੰ ਨਾਲ ਹੀ ਦਿਖਾ ਲਿਆ।
ਹੁਣ ਹੁਣ ਲੱਗੇ ਹੱਥੀ ਚੈੱਕ ਕਰਾ ਲਓ, ਨਹੀਂ ਤਾਂ ਐਵੇਂ ਕੱਲ੍ਹ ਨੂੰ ਫਿਰ ਦੁਬਾਰਾ ਜਾਊਂਗਾ, ਡਾਕਟਰ ਹਜ਼ਾਰ ਪੰਦਰਾਂ ਸੌ ਰੁਪਏ ਫੀਸ ਲਏਗਾ, ਉਹਦਾ ਫਾਇਦਾ ਕੀ?
ਹੋਰ ਚੈੱਕ ਕਰਾ ਲਾ ਤੂੰ ਵੀ। ਮੈਨੂੰ ਤਾਂ ਪਤਾ ਨਹੀਂ ਸੀ ਕਿਸੇ ਪਾਸਟਰ ਨੇ ਵਿਚਾਰੇ ਨੇ ਸਾਡਾ ਉੱਤਾ ਚੱਕਿਆ ਵੀ ਆਹ ਕੰਮ ਹੈਗਾ।
ਕੀ ਨਹੀਂ ਪਤਾ ਸੀ ਤੁਹਾਨੂੰ? ਮਾਤਾ ਕਹਿੰਦੀ ਸਾਨੂੰ ਪਤਾ ਹੀ ਨਹੀਂ ਸੀ ਕਿ ਇੰਨੇ ਦਾਨੀ ਬੈਠੇ।
ਨਹੀਂ ਜੀ, ਸਾਨੂੰ ਨਹੀਂ ਸੀ ਪਤਾ।
ਵਾਹਿਗੁਰੂ। ਮਾਤਾ, ਦੁਨੀਆ 'ਚ ਇੰਨੇ ਦਾਨੀ ਬੈਠੇ ਨੇ ਨਾ ਕਿ ਮਤਲਬ ਹੁਣ ਮੈਂ ਤੁਹਾਨੂੰ ਕੀ ਦੱਸਾਂ, ਕਰੋੜਾਂ ਰੁਪਇਆ ਦਾਨ ਕਰਦੇ ਨੇ ਮਹੀਨੇ ਦਾ, ਕਰੋੜਾਂ ਰੁਪਈਆ, ਜਿਨ੍ਹਾਂ ਨਾਲ ਸ਼ਾਇਦ ਲੋਕਾਂ ਦੀ ਇਹ ਤਾਂ ਕੁਛ ਵੀ ਨਹੀਂ।
ਫੇਰ ਹਾਂਜੀ
ਬਸ ਚੱਕਰ ਪਤਾ ਕੀ ਹੈ, ਜਿਹੜੇ ਦਾਨ ਇਕੱਠਾ ਕਰਕੇ ਲਾਉਂਦੇ ਨੇ ਉਹ ਨਹੀਂ ਸਹੀ ਜਗ੍ਹਾ ਲਾ ਰਹੇ।
ਹਾਂਜੀ ਠੀਕ ਹੈ ਜੀ।
ਦਾਨ ਦੇਣ ਵਾਲਿਆਂ ਦੀ ਕਮੀ ਨਹੀਂ ਹੈ, ਲੋਕ ਮਹੀਨੇ ਦਾ ਲੱਖ ਲੱਖ ਰੁਪਈਆ, ਦਸ ਦਸ ਲੱਖ ਰੁਪਏ ਦਾਨ ਕਰਦੇ ਨੇ, ਪਰ ਉਹ ਸਹੀ ਜਗ੍ਹਾ ਨਹੀਂ ਜਾ ਰਿਹਾ।
ਹਾਂਜੀ। ਜਈ ਜਾ ਰਿਹਾ ਸੀਗਾ ਜੀ।
ਕਈ ਪੁੱਤ ਦੁਨੀਆ 'ਚ ਐਸੇ ਨੇ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਨੇ ਤੇ ਆਪਣੀ ਮਾਂ ਦੇ ਲਈ ਤੁਹਾਡੇ ਵਰਗੀਆਂ ਮਾਵਾਂ ਦੀ ਸੇਵਾ ਕਰਨਾ ਚਾਹੁੰਦੇ ਨੇ। ਸਾਨੂੰ ਫੋਨ ਕਰਦੇ ਨੇ ਕਿ ਦੱਸੋ ਕਿਸੇ ਮਾਂ ਦਾ ਕੋਈ ਇਲਾਜ ਹੋਣ ਵਾਲਾ ਹੈਗਾ, ਕੋਈ ਰਾਸ਼ਨ ਚਾਹੀਦਾ ਸਾਨੂੰ ਦੱਸੋ।
ਫੇਰ ਹਾਂਜੀ, ਮੇਰਾ ਵੀ ਜੀ ਐਕਸੀਡੈਂਟ ਹੋਇਆ ਹੈ, ਮੇਰੀਆਂ ਦੋਵੇਂ ਲੱਤਾਂ ਟੁੱਟੀਆਂ।
ਬਸ ਜਿਹੜੇ ਅੱਛਾ ਕੋਈ ਨਹੀਂ, ਹੁਣ ਠੀਕ ਹੋ ਤੁਸੀਂ?
ਐ ਇਹ 'ਚ ਹਾਂ ਹਾਂ, ਇਹ ਤਾਂ ਮੈਂ ਠੀਕ ਆ ਹੁਣ। ਹਾਂਜੀ।
ਤੁਸੀਂ ਵੀ ਚੈੱਕ ਕਰਾ ਲਿਓ, ਜੇ ਤੁਹਾਨੂੰ ਵੀ ਕੋਈ ਦਿੱਕਤ ਹੈ ਤੁਸੀਂ ਚੈੱਕ ਕਰਾ ਲਿਓ ਡਾਕਟਰ ਕੋਲ।
ਨਹੀਂ ਜੀ, ਬਸ ਕਦੇ ਕਦੇ ਜੇ ਠੰਡ ਹੁੰਦੀ ਆ ਉਦੋਂ ਦਰਦ ਪੈਂਦਾ।
ਫਿਰ ਤੁਸੀਂ ਡਾਕਟਰ ਨੂੰ ਚੈੱਕ ਕਰਾ ਲਿਓ ਤਿੰਨੋਂ।
ਕੋ ਕੋਈ ਨਹੀਂ।
ਦੇਖੋ ਮਾਤਾ ਨੇ ਚੈੱਕ ਹੀ ਨਹੀਂ ਕਰਾਇਆ ਕਦੀ, ਦੇਖੋ ਮਤਲਬ ਘਰ ਦੇ ਹਾਲਾਤ ਦੇਖ ਕੇ ਚੈੱਕ ਹੀ ਨਹੀਂ ਕਰਾਇਆ।
ਆਹ ਹੁਣ ਕੁੜੀ ਨੂੰ ਪਤਾ ਸਾਡੇ ਕੋਲ, ਇਹਨੂੰ ਪਤਾ ਵੀ ਜਿਵੇਂ ਮੈਂ ਆਪਦਾ ਟਾਈਮ ਪਾਸ ਕਰਦੀ।
ਕੋਈ ਗੱਲ ਨਹੀਂ, ਇਹ ਬੜਾ ਪੁੰਨ ਦਾ ਕੰਮ ਹੈ, ਇਹਨਾਂ ਦੀ ਮਦਦ ਕਰਿਓ, ਕੋਈ ਰੋਟੀ ਟੁੱਕ ਇਹਨਾਂ ਦਾ ਬਣਨ ਵਾਲਾ ਹੋਇਆ ਬਣਾ ਦਿਓ, ਬਣਾ ਦਿਓ।
ਨਾ ਅਸੀਂ ਤਾਂ ਜੀ ਜਿੰਨਾ ਹੁੰਦਾ ਕਰਦੇ।
ਬੜਾ ਧੰਨਵਾਦ। ਹੋਰ ਦੁਨੀਆ ਦਾ ਮੇਲਾ ਕੁਝ ਬਹੁਤਾ ਹੈ ਨਹੀਂ, ਠੀਕ ਹੈ, ਸਾਡੀਆਂ ਸ਼ਕਲਾਂ ਤੋਂ ਤੇ ਸਾਡੇ ਕੱਪੜਿਆਂ 'ਚੋਂ ਇਹ ਵਿਚਾਰ ਚੰਗੇ ਨਹੀਂ ਲੱਗਦੇ, ਉਮਰ ਸਾਡੀ ਛੋਟੀ ਹੈ, ਪਰ ਜਿੰਨੇ ਕਿ ਮੈਂ ਦੁਨੀਆ ਸਮਝੀ ਹੈ, ਇਹ ਸਭ ਡਰਾਮੇਬਾਜ਼ੀ ਹੈ ਜਿਹੜੀ ਲੋਕ ਕਰ ਰਹੇ ਨੇ।
ਹਾਂਜੀ ਹਾਂਜੀ।
ਅਸਲੀ ਸੇਵਾ ਹੀ ਹੈ ਆਪਣਾ ਆਪਣਾ। ਇੱਥੇ ਦੁਨੀਆ 'ਚ ਜਿੰਨਾ ਵੀ ਸਮਾਂ ਰੱਬ ਨੇ ਸਾਨੂੰ ਦਿੱਤਾ, ਆਪਾਂ ਸੇਵਾ ਕਰੀਏ ਰਲ ਮਿਲ ਕੇ, ਤੇ ਹੋਰ ਤਾਂ ਕੀ ਹੋਈ ਹੈ। ਕੋਈ ਗੱਲ ਨਹੀਂ ਮਾਤਾ ਜੀ, ਮੈਂ ਵੀ ਕੋਸ਼ਿਸ਼ ਕਰੂੰਗਾ ਤੁਹਾਡੇ ਘਰੇ ਆਉਂਦਾ ਰਵਾਂ।
ਕੋਈ ਕੋਈ ਨਾ ਜੀ,
ਬਾਕੀ ਉਹ ਮੁੰਡਾ ਪੱਕਾ ਲੱਗਾ ਰਹੇਗਾ ਤੁਹਾਡੇ ਘਰੇ, ਹਰ ਮਹੀਨੇ ਰਾਸ਼ਨ ਤੇ ਕਿਰਾਇਆ ਦੇ ਕੇ ਜਾਇਆ ਕਰੇਗਾ।
ਕੋਈ ਨਾ ਜੀ, ਕੋਈ ਨਾ ਜੀ।
ਕੋਈ ਇੰਨੀ ਘਬਰਾਉਣ ਵਾਲੀ ਤੁਹਾਨੂੰ ਟੈਨਸ਼ਨ ਵਾਲੀ ਲੋੜ ਨਹੀਂ, ਠੀਕ ਹੈ?
ਅੱਛਾ ਜੀ, ਕੋਈ ਨਾ।
ਬੈਠੋ ਤੁਸੀਂ, ਬੈਠੋ। ਇਹ ਮਾਤਾ ਜੀ ਨਾ, ਤੁਸੀਂ ਵੀ ਚੱਲੇ ਹੋ ਨਾਲ?
ਹਾਂਜੀ।
ਇਹਨਾਂ ਨੂੰ ਵੀ ਚੈੱਕ ਕਰਾਉਣਾ, ਮਾਤਾ ਜੀ ਨੂੰ ਵੀ ਚੈੱਕ ਕਰਾਉਣਾ ਤੇ ਬਾਪੂ ਜੀ ਨੂੰ ਚੈੱਕ ਕਰਾਉਣਾ।
ਤਿੰਨਾਂ ਨੂੰ ਕਰਾਉਣਾ।
ਤਿੰਨਾਂ ਨੂੰ ਚੈੱਕ ਕਰਾ ਕੇ ਤਸੱਲੀ ਨਾਲ ਦਵਾਈ ਲੈ ਕੇ, ਫੋਨ ਕਰਕੇ ਸਮਝਾ ਕੇ ਦਵਾਈ ਕਿੱਦਾਂ ਖਾਣੀ, ਘਰ ਛੱਡ ਕੇ ਜਾਣਾ।
ਠੀਕ ਹੈ ਜੀ। ਠੀਕ ਹੈ।
ਤੇ ਜਦੋਂ ਡਾਕਟਰ ਦੁਬਾਰਾ ਬੁਲਾਵੇ ਉਦੋਂ ਆਪਣੇ ਆਪ ਹੀ ਘਰੋਂ ਚੈੱਕ ਕੇ ਕਰਾ ਕਰਾਉਣਾ, ਕੋਈ ਦਿੱਕਤ ਨਾ ਆਵੇ ਮਾਤਾ ਨੂੰ, ਠੀਕ? ਚਲਿਏ ਬਾਪੂ ਜੀ, ਚਲਿਏ। ਆਓ ਇਧਰੋਂ ਹੱਥ।
ਇਹ ਆਪਾਂ ਇਤਨੇ ਦਰੀਆਂ ਚੱਕ ਲੈਂਦੇ।
ਚਲੋ ਜੀ, ਵਾਹਿਗੁਰੂ।
ਬਸ ਆ ਗਿਆ।
ਚਲੋ ਤੁਸੀਂ ਚਲੋ ਚਲੋ ਚਲੋ
ਜਾਂ ਮੈਂ ਚੱਕਦਾ ਵੀਰੇ।
ਚਲੋ ਜੀ, ਧਿਆਨ ਨਾਲ। ਆ ਉੱਪਰ ਤਾਰ ਆ, ਰੁਕ ਜਾਓ। ਚਲੋ ਸਾਰਾ ਚੈੱਕ ਕਰਾ ਦਿਓ ਬਾਪੂ ਜੀ, ਠੀਕ ਹੈ? ਕੋਈ ਦਿੱਕਤ ਨਾ ਆਵੇ ਇਹਨਾਂ ਨੂੰ। ਮਾਤਾ ਜੀ ਗੱਡੀ ਵਾਲੇ ਦਾ ਨੰਬਰ ਵੀ ਲੈ ਲਿਓ, ਠੀਕ ਹੈ ਜੀ? ਕੋਈ ਦਿੱਕਤ ਆਈ ਦੁਬਾਰਾ ਤੁਹਾਨੂੰ ਉਹੀ ਲਏਗਾ, ਠੀਕ ਹੈ? ਜਾਓ ਤੁਸੀਂ ਹੁਣ ਆਪਣਾ ਇਲਾਜ ਕਰਾ ਕੇ, ਚੈੱਕਅਪ ਕਰਾ ਕੇ, ਤੇ ਕੋਈ ਦਿੱਕਤ ਆਈ ਮੈਨੂੰ ਫੋਨ ਕਰ ਦਿਓ, ਠੀਕ ਹੈ?
ਠੀਕ ਹੈ ਬੇਟਾ।
ਧਿਆਨ ਰੱਖ, ਜਾਓ ਉਧਰ ਨਾਲ ਜਾਓ।
ਤੁਸੀਂ ਸੁਣਿਆ, ਮਾਤਾ ਕਹਿੰਦੀ ਕਿ ਮੈਨੂੰ ਨਹੀਂ ਪਤਾ ਸੀਗਾ ਕਿ ਇੰਨੇ ਵੱਡੇ ਦਾਨੀ ਵੀ ਬੈਠੇ ਨੇ ਦੁਨੀਆ 'ਚ। ਹੁਣ ਦੇਖੋ ਕਿੰਨੀ ਛੋਟੀ ਜਿਹੀ ਗੱਲ ਹੈ ਕਿ ਜੇ ਪਿੰਡ ਪਿੰਡ 'ਚ, ਗਲੀ ਗਲੀ 'ਚ ਸਾਰਿਆਂ ਦਾ ਸੰਪਰਕ ਹੋ ਜਾਵੇ Ek Zaria ਫਾਊਂਡੇਸ਼ਨ ਦੇ ਨਾਲ, ਤਾਂ ਕੋਈ ਮਰੀਜ਼ ਵਿਚਾਰਾ ਐਂ ਘਰੇ ਤੜਪੇ। ਦੇਖਿਆ ਬਾਪੂ ਦੇ ਹਾਲ ਦੇਖੇ ਸੀ ਕੀ ਹੋਏ ਪਏ ਸੀ। ਉਹ ਬਾਪੂ ਦੇ ਹਾਲ ਦੇਖ ਕੇ ਐਂ ਲੱਗ ਰਿਹਾ ਸੀ ਕਿ ਜਿਵੇਂ ਮਾਤਾ ਕਹਿ ਰਹੀ ਸੀ ਨਾ, ਮਾਤਾ ਨੇ ਅੱਜ ਪੰਜ ਹਜ਼ਾਰ ਰੁਪਏ ਦੇਖ ਕੇ, ਚਲੋ ਮੈਂ ਨਹੀਂ ਕਹਿੰਦਾ ਮੇਰੀ ਕੋਈ ਔਕਾਤ ਹੈ ਕਿ ਮੈਂ ਬੜੇ ਬਹੁਤ ਵੱਡਾ ਦਾਨੀ ਬਣ ਗਿਆ, ਨਹੀਂ, ਮੈਂ ਤਾਂ ਸਿਰਫ Ek Zaria ਫਾਊਂਡੇਸ਼ਨ ਲਈ ਇੱਕ ਪੁਲ ਹਾਂ, ਇੱਕ ਜ਼ਰੀਆ। ਔਰ ਮਾਤਾ ਨੂੰ ਪਤਾ ਹੀ ਨਹੀਂ ਕਿ ਕਰੋੜਾਂ ਰੁਪਏ ਮਾਤਾ ਇੱਕ ਦਿਨ 'ਚ ਲੋਕ ਵਿਆਹਾਂ ਤੇ ਫੂਕ ਦਿੰਦੇ ਨੇ, ਅਰਬਾਂ ਰੁਪਈਆ ਇੱਕ ਦਿਨ 'ਚ। ਮਾਤਾ ਲਈ ਉਹ ਪੰਜ ਹਜ਼ਾਰ ਰੁਪਏ ਬਹੁਤ ਵੱਡੀ ਗੱਲ ਸੀ। ਮੈਂ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ, ਜਿੰਨੇ ਵੀ ਮੇਰੇ ਵੀਡੀਓ ਵੀਰ ਦੇਖ ਰਹੇ ਨੇ, ਆਪਣੇ ਆਂਢ ਗੁਆਂਢ 'ਚ ਝਾਤੀ ਮਾਰੋ, ਜੇ ਕਿਸੇ ਮਰੀਜ਼ ਨੂੰ ਕੋਈ ਇਲਾਜ ਦੀ ਕੋਈ ਲੋੜ ਆ, ਉਹਦੇ ਕੋਲ ਪੈਸੇ ਹੈ ਨਹੀਂ ਇਲਾਜ ਜੋਗੇ, ਤਾਂ ਸਾਡੇ ਦਿੱਤੇ ਨੰਬਰਾਂ ਤੇ ਸੰਪਰਕ ਜ਼ਰੂਰ ਕਰੋ। ਔਰ ਮੈਂ ਕੋਈ ਬਹੁਤ ਮਹਾਨ ਬਣ ਕੇ ਆਪਣੇ ਖਾਤਿਆਂ 'ਚ ਪੈਸੇ ਪਵਾਉਣ ਲਈ ਵੀ ਨਹੀਂ ਕਹਿ ਰਿਹਾ, ਸਮਝੋ ਸਾਡੀ ਐਨਜੀਓ ਕੋਈ ਖਾਤਿਆਂ 'ਚ ਪੈਸੇ, ਕੋਈ ਆਨਲਾਈਨ ਟ੍ਰਾਂਜੈਕਸ਼ਨਾਂ 'ਚ ਬਹੁਤਾ ਯਕੀਨ ਨਹੀਂ ਰੱਖਦੀ। ਅਸੀਂ ਕਹਿੰਦੇ ਤੁਸੀਂ ਆਪ ਅਡਾਪਟ ਕਰੋ। ਦੇਖੋ ਐਂਬੂਲੈਂਸ ਜਾ ਰਹੀ ਹੈ ਨਾ, ਅਸੀਂ ਚਾਹੁੰਦੇ ਹਾਂ ਆਪ ਤੁਸੀਂ ਇਹ ਮਰੀਜ਼ ਦਾ ਘਰੇ ਜਾ ਕੇ ਇਹਨਾਂ ਦਾ ਰਾਸ਼ਨ ਦੇ ਕੇ ਜਾਓ, ਇਹ ਮਾਤਾ ਨੂੰ ਕਿਰਾਇਆ ਦੇ ਕੇ ਜਾਓ, ਇਹ ਮਾਤਾ ਦਾ ਇਲਾਜ ਕਰਾਓ। ਪਰ ਕਰੂ ਕੌਣ? ਹੁਣ ਜਿਹੜੇ ਬੰਦੇ ਨੇ ਪੰਜ ਲੱਖ ਰੁਪਏ ਦਾਨ ਦੇਣਾ ਹੈ, ਉਹਦੇ ਕੋਲ ਸਮਾਂ ਹੈ ਕਿ ਜਾ ਕੇ ਪੰਦਰਾਂ ਸੌ ਰੁਪਏ ਵੰਡੇ ਜਾਂ ਜਾ ਕੇ ਰਾਸ਼ਨ ਦੇ ਕੇ ਆਵੇ? ਨਹੀਂ ਨਾ, ਉਹ ਡਿਊਟੀ ਸਾਡੀ ਲਾਓ। ਮੈਂ ਐਨ ਆਰ ਆਈਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡੀ ਟੀਮ ਨੂੰ ਐਜ਼ ਅ ਸਰਵੇਅਰ ਰੱਖੋ। ਤੁਹਾਡੇ ਪਿੰਡ 'ਚ ਕੋਈ ਮਰੀਜ਼ ਤੁਹਾਡੇ ਤੱਕ ਸੰਪਰਕ ਕਰਦਾ ਹੈ, ਇਲਾਜ ਦੀ ਲੋੜ ਹੈ, ਅਸੀਂ ਚੈੱਕ ਕਰਾਂਗੇ ਘਰ ਜਾ ਕੇ ਉਹਨੂੰ ਸੱਚੀ 'ਚ ਲੋੜ ਹੈ ਕਿ ਉਹ ਝੂਠ ਬੋਲ ਰਿਹਾ, ਕਿਉਂਕਿ ਬਹੁਤ ਲੋਕ ਝੂਠ ਵੀ ਬੋਲਦੇ ਨੇ। ਸਾਡੀ ਟੀਮ 'ਚ ਦੋ ਟੀਮ ਮੈਂਬਰ ਤਾਂ ਵਿਚਾਰੇ ਸਾਰਾ ਦਿਨ ਇਨਕੁਆਇਰੀਆਂ ਕਰਨ ਤੇ ਰਹਿੰਦੇ ਨੇ ਕਿ ਕਿਹੜਾ ਬੰਦਾ ਸੱਚ ਬੋਲਦਾ, ਉਹਦੇ ਘਰ ਜਾ ਕੇ ਉਹਦੇ ਗੁਆਂਢੀਆਂ ਤੋਂ ਪਤਾ ਕਰਨਾ, ਉਹਦੇ ਹਾਲਾਤ ਦੇਖਣੇ, ਫਿਰ ਸਾਡੀ ਟੀਮ ਉਹਦੀ ਹੈਲਪ ਕਰਦੀ ਹੈ। ਅਗਰ ਤੁਸੀਂ ਸੱਚੀ ਇਨਸਾਨੀਅਤ ਦਾ ਭਲਾ ਚਾਹੁੰਦੇ ਹੋ ਨਾ, Ek Zaria ਫਾਊਂਡੇਸ਼ਨ ਨਾਲ ਜੁੜੋ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੋ ਤੇ ਆਪਣਾ ਦਾਨ ਜਿਹੜਾ ਤੁਹਾਡਾ ਸਹੀ ਜਗ੍ਹਾ ਜਾਵੇ ਉਹਦੀ ਵੀ ਕੋਸ਼ਿਸ਼ ਕਰੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੱਥੇ ਰਹਿੰਦੇ ਹੋ?
ਹੋਰ ਠੀਕ ਠਾਕ ਆ ਸਾਹਮਣੇ ਹੀ ਹੈ।
ਅੱਛਾ, ਸਾਹਮਣੇ ਤੁਸੀਂ ਰਹਿੰਦੇ ਹੋ।
ਹਾਂਜੀ ਹਾਂਜੀ।
ਇਹ ਵਿਚਾਰੇ ਪਰਿਵਾਰ ਲਈ ਅਸੀਂ ਅੱਜ ਆਏ ਸੀ, ਇਹਨਾਂ ਦੀ ਵੀ ਤੁਸੀਂ ਥੋੜ੍ਹਾ ਧਿਆਨ ਰੱਖਿਓ, ਕੋਈ ਇਹਨਾਂ ਨੂੰ ਲੋੜ ਹੋਈ ਤਾਂ ਸਾਨੂੰ ਵੀ ਜ਼ਰੂਰ ਦੱਸਿਓ, ਬਾਕੀ ਤੁਸੀਂ ਵੀ ਮਦਦ ਕਰਿਓ ਜੇ ਕਰ ਸਕਦੇ ਹੋ।
ਹਾਂਜੀ। ਠੀਕ ਠੀਕ। ਜੀ ਜੀ। ਜੀ।
ਹੋਰ ਠੀਕ ਹੋ? Thank you, ਮਿਲਦੇ ਹਾਂ, ਧਿਆਨ ਰੱਖਿਓ।
ਹਾਂਜੀ ਹਾਂਜੀ, ਬਸ ਤੁਹਾਡੇ ਦਰਸ਼ਨ ਹੋ ਗਏ, ਬਹੁਤ ਵਧੀਆ।
ਅਰੇ ਨਹੀਂ ਨਹੀਂ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ, ਖੁਸ਼ ਰਹੋ।
ਨਹੀਂ, ਹੋਰ ਆ ਜਾਓ ਚਾਹ ਪਾਣੀ, ਆ ਜਾਓ ਚਾਹ ਪਾਣੀ।
ਨਹੀਂ ਨਹੀਂ, ਬਸ ਸ਼ੁਕਰੀਆ, ਸ਼ੁਕਰੀਆ। ਨਹੀਂ ਨਹੀਂ, ਬਸ ਸ਼ੁਕਰੀਆ, ਸ਼ੁਕਰੀਆ, ਧੰਨਵਾਦ, ਧੰਨਵਾਦ, ਧਿਆਨ ਰੱਖਿਓ, ਧਿਆਨ ਰੱਖਿਓ, ਮਿਲਦੇ ਹਾਂ।
ਠੀਕ ਹੈ ਜੀ।
ਹੁਣ ਦੇਖੋ ਇੱਕ ਹੋਰ ਬੜੀ ਪਿਆਰੀ ਜਿਹੀ ਗੱਲ ਹੈ, ਜਿੱਦਾਂ ਵੀਰ ਮਿਲਿਆ ਨਾ ਮੈਨੂੰ, ਦੋ ਤਿੰਨ ਨੌਜਵਾਨ ਵੀ ਮਿਲ ਕੇ ਗਏ ਕਿ ਬਈ ਅਸੀਂ ਗੁਆਂਢ 'ਚ ਹੀ ਰਹਿੰਦੇ ਹਾਂ। ਮਤਲਬ ਗੱਲ ਇਹ ਹੈ ਕਿ ਕਿੰਨੇ ਲੋਕ ਹੈਗੇ ਨੇ ਇੱਦਾਂ ਦੇ ਜਿਹੜੇ ਮਦਦ ਕਰ ਸਕਦੇ ਨੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਗੁਆਂਢ 'ਚ ਦੁੱਖ ਹੈ ਜਾਂ ਕਿਸੇ ਨੂੰ ਕੋਈ ਮਦਦ ਦੀ ਲੋੜ ਹੈ। ਵਧੀਆ ਮੈਨੇਜਮੈਂਟ ਹੋ ਜਾਵੇ, ਸਭ ਨੂੰ ਪਤਾ ਲੱਗ ਜਾਵੇ ਕਿ ਹਾਂ ਭਾਈ ਇਹ ਬੱਚਾ ਪੜ੍ਹਨ ਵਾਲਾ ਹੈ, ਇਹ ਬੱਚੇ ਨੂੰ ਪੜ੍ਹਾਈ ਦੀ ਸੇਵਾ ਚਾਹੀਦੀ ਹੈ, ਬੱਚੇ ਨੂੰ ਇਲਾਜ ਦੀ ਸੇਵਾ ਚਾਹੀਦੀ ਹੈ, ਤਾਂ ਸਾਰਿਆਂ ਦੀ ਮਦਦ ਹੋ ਜਾਵੇ। ਪਰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਜ਼ਿਲ੍ਹੇ ਜ਼ਿਲ੍ਹੇ 'ਚ ਸਾਡੀ ਟੀਮਾਂ ਇੱਦਾਂ ਕੰਟੈਕਟ ਰੱਖਣ ਤੇ ਇਲਾਜ ਦੀ ਮਦਦ ਹੋਵੇ। ਬਾਕੀ ਤੁਸੀਂ ਵੀ ਅਰਦਾਸ ਕਰੋ ਜੀ ਸਰਬੱਤ ਦੇ ਭਲੇ ਲਈ, ਇਸ ਮਰੀਜ਼ ਲਈ, ਸੋ that ਇਹਨਾਂ ਦਾ ਇਲਾਜ ਹੋ ਸਕੇ। ਧੰਨਵਾਦ।